ਦੋਸਤੋ, ਇਹ ਹੈ ਨਾਵਲ ਅੰਬਰ ਪਰੀਆਂ, ਜਿਹੜਾ ਕਿ ਚਿੰਤਕ ਤੇ ਗਲਪਕਾਰ ਬਲਜਿੰਦਰ ਨਸਰਾਲੀ ਦਾ ਲਿਖਿਆ ਪੰਜਾਬੀ ਦਾ ਉਹ ਨਾਵਲ ਹੈ ਜਿਹੜਾ ਕਿ ਪੰਜਾਬੀ ਦਾ ਜਾਦੂਈ ਯਥਾਰਥਵਾਦ ਵਿੱਚ ਲਿਖਿਆ ਪਹਿਲਾ ਨਾਵਲ ਹੈ। ਤੇ ਦੋਸਤੋ, ਮਿਡਨਾਈਟ ਚਿਲਡਰਨ, ਜਿਹੜਾ ਕਿ ਭਾਰਤ ਦੇ ਅੰਗਰੇਜ਼ੀ ਮੂਲ ਦੇ ਜਾਂ ਅੰਗਰੇਜ਼ੀ ਦੇ ਭਾਰਤੀ ਮੂਲ ਦੇ ਸਾਹਿਤਕਾਰ ਸਲਮਾਨ ਰਸ਼ਦੀ ਦਾ ਲਿਖਿਆ ਮਿਡਨਾਈਟ ਚਿਲਡਰਨ ਵੀ ਇਸੇ ਵਿਧਾ ਵਿੱਚ ਲਿਖਿਆ ਨਾਵਲ ਸੀ ਤੇ ਜਿਸ ਨੇ ਬੁੱਕਰ ਅਵਾਰਡ ਹੀ ਨਹੀਂ ਹਾਸਲ ਕੀਤਾ, ਸਗੋਂ ਦੀ ਬੁੱਕਰ ਆਫ the ਬੁੱਕਰਸ, ਜਿਹੜਾ ਕਿ ਪਿਛਲੇ 25 ਸਾਲਾਂ ਦੇ ਬੁੱਕਰ ਅਵਾਰਡ ਦੇ ਵਿੱਚੋਂ ਸਭ ਤੋਂ ਵਧੀਆ ਕਿਤਾਬ ਦਾ ਇਨਾਮ ਵੀ ਹਾਸਲ ਕੀਤਾ। ਅਤੇ ਜਾਦੂਈ ਯਥਾਰਥਵਾਦ ਦੇ ਵਿੱਚ ਜੇਕਰ 1967 ਦੇ ਵਿੱਚ 100 ਸਾਲਾਂ ਦਾ ਇਕਲਾਪਾ, ਜਿਹੜਾ ਕਿ ਜਬਰੀਲ ਗਾਰਬੀਆ ਗਾਰਸੇ ਮਾਰਕੇ ਦਾ ਲਿਖਿਆ ਨਾਵਲ ਸੀ ਅਤੇ ਉਹ ਨਾਵਲ 1967 ਵਿੱਚ ਲਿਖਿਆ ਸੀ, 1982 ਦੇ ਵਿੱਚ ਉਸ ਦੇ ਲਈ ਨੋਬਲ ਇਨਾਮ ਮਿਲਦਾ ਹੈ। ਪਰ ਜਾਦੂਈ ਯਥਾਰਥਵਾਦ ਦਾ ਪਹਿਲਾ ਨਾਵਲ ਜਿਹੜਾ ਹੈ ਇਸ ਦੁਨੀਆ ਦੀ ਬਾਦਸ਼ਾਹਤ 1949 ਵਿੱਚ ਲਿਖਿਆ ਗਿਆ ਸੀ ਸਪੇਨ ਦੇ ਨਾਵਲਕਾਰ ਅਲੇਜੋ ਕਾਰਪੈਂਟੀਅਰ ਦੁਆਰਾ। ਤੇ ਦੋਸਤੋ, ਇਹਨਾਂ ਨਾਵਲਾਂ ਦੇ ਵਿੱਚ ਜਾਂ ਜਾਦੂਈ ਯਥਾਰਥਵਾਦ ਦੇ ਵਿੱਚ ਮਿੱਥਾਂ ਨੂੰ, ਪੁਰਾਣੇ ਲੋਕ ਗੀਤਾਂ ਨੂੰ, ਇਤਿਹਾਸ ਨੂੰ, ਮਿਥਿਹਾਸ ਨੂੰ ਤੇ ਆਪਣੇ ਜਿਹੜਾ ਲੋਕ ਸਾਹਿਤ ਹੈ ਉਸ ਨੂੰ ਕਿਵੇਂ ਗੁੰਨ ਕੇ ਨਾਵਲ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ, ਇਹ ਜਾਣਨ ਲਈ ਤੁਹਾਨੂੰ ਵੀ ਇਹ ਨਾਵਲ ਜ਼ਰੂਰ ਪੜ੍ਹਨਾ ਚਾਹੀਦਾ ਹੈ।